ਅੱਜ JALWA NEWS team ਵੱਲੋਂ ਅਸੀਂ ਪਹੁੰਚੇ ਹਾਂ ਹਰਸ਼ ਕਲਿਨਿਕ 'ਤੇ, ਜਿਸ 'ਤੇ ਕਿ ਡਾਕਟਰ ਹਰਸ਼ ਜੀ ਸਾਡੇ ਨਾਲ ਜੁੜੇ ਨੇ। ਤਾਂ ਅੱਜ ਕੱਲ੍ਹ ਜੋ ਬੱਚੇ, ਬਜ਼ੁਰਗ, ਆਮ ਆਦਮੀ ਹੱਡੀਆਂ ਦੀ ਸਮੱਸਿਆ ਤੋਂ ਪਰੇਸ਼ਾਨ ਨੇ, ਹਰ ਆਦਮੀ ਦੁਖੀ ਹੈ। ਤਾਂ ਹੱਡੀਆਂ ਦੀ ਮਜ਼ਬੂਤੀ ਵਾਸਤੇ, ਕਿਉਂਕਿ ਪਰਮਾਤਮਾ ਨੇ ਇੱਕ ਅਨਮੋਲ ਜੀਵਨ ਆਦਮੀ ਨੂੰ ਦਿੱਤਾ ਹੈ ਜਿਸ ਦੀ ਕੋਈ ਕੀਮਤ ਨਹੀਂ, ਪਰ ਆਦਮੀ ਇੰਝ ਹੀ ਆਪਣੀ ਜ਼ਿੰਦਗੀ ਬੇਕਾਰ ਕਰ ਲੈਂਦਾ ਹੈ। ਜੇ ਕੋਈ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ ਜਾਂ ਕੋਈ ਹੋਰ ਹੱਡੀ ਟੁੱਟ ਜਾਂਦੀ ਹੈ, ਤਾਂ ਆਦਮੀ ਕਹਿੰਦਾ ਵੀ ਮੇਰੀ ਜ਼ਿੰਦਗੀ ਬੇਕਾਰ ਹੈ। ਤਾਂ ਹੱਡੀਆਂ ਦੀ ਮਜ਼ਬੂਤੀ ਵਾਸਤੇ, ਸਰੀਰ ਦੀ ਨਿਰੋਗਤਾ ਵਾਸਤੇ ਡਾਕਟਰ ਹਰਸ਼ ਜੀ ਸਾਨੂੰ ਦੱਸਦੇ ਨੇ ਕੀ ਖਾਣਾ ਚਾਹੀਦਾ ਹੈ, ਸਾਡੇ 'ਚ ਕਿਵੇਂ ਮਜ਼ਬੂਤੀ ਆਊਗੀ, ਕਿਵੇਂ ਆਤਮ ਵਿਸ਼ਵਾਸ ਹੋਊਗਾ। ਡਾਕਟਰ ਹਰਸ਼।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਡਾਕਟਰ ਅਰਸ਼ਦੀਪ ਸਿੰਘ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਤੇ ਬੁੜੇ, ਉਹਨਾਂ ਦੀਆਂ ਹੱਡੀਆਂ ਮਜ਼ਬੂਤ ਕਿਵੇਂ ਹੋਣਗੀਆਂ ਤੇ ਕਿਵੇਂ ਉਹ ਸਾਰੇ ਦਰਦਾਂ ਤੋਂ ਰਾਹਤ ਫੀਲ ਕਰਨਗੇ। ਸਭ ਤੋਂ ਪਹਿਲਾਂ ਤਾਂ ਜੀ ਚੰਗਾ ਪੌਸ਼ਟਿਕ ਆਹਾਰ, ਚੰਗੀ ਵਰਜਿਸ਼ ਇੱਕ ਬੰਦੇ ਵਾਸਤੇ ਬਹੁਤ ਮਹੱਤਵਪੂਰਨ ਹੈ। ਠੀਕ ਹੈ, ਮਿਹਨਤ ਕਰਾਂਗੇ ਫਿਰ ਹੀ ਉਹਦਾ ਫਲ ਮਿਲਦਾ ਹੈ ਕਿ ਆਪਣੀ ਬੋਡੀ ਫਿੱਟ ਰਹਿੰਦੀ ਹੈ। ਤੇ ਜੇ ਕੋਈ ਇਹਨਾਂ ਦੀ ਬੈਕ ਪ੍ਰੋਬਲਮ ਜਾਂ ਕੁਛ ਵੀ ਦਿੱਕਤ ਆਉਂਦੀ ਹੈ ਤਾਂ ਉਹਨਾਂ ਦਾ ਟਰੀਟਮੈਂਟ ਆਪਾਂ ਵਧੀਆ ਤੋਂ ਵਧੀਆ ਕਰਦੇ ਹਾਂ। ਠੀਕ ਹੈ, ਅਤੇ ਅਸੀਂ ਬੈਕ ਦਾ ਟਰੀਟਮੈਂਟ ਜਿਵੇਂ ਐਲ ਸਪਾਈਨ ਹੋ ਗਈ, LS 4-5 ਦੇ ਵਿੱਚ ਗੈਪ ਪੈਣਾ, ਕੋਈ ਗੋਡਿਆਂ 'ਚ ਦਿੱਕਤ ਆ, ਅਸੀਂ ਇਹ ਚੀਜ਼ਾਂ ਦਾ ਟਰੀਟਮੈਂਟ ਬਿਨਾਂ ਓਪਰੇਸ਼ਨ ਤੋਂ ਕਰਦੇ ਹਾਂ। ਠੀਕ ਹੈ, ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਕੋਲੇ ਤੁਸੀਂ ਆਓ, ਅਸੀਂ ਕੰਸਲਟੈਂਟ ਫੀਸ ਕੁਛ ਵੀ ਨਹੀਂ ਲੈਂਦੇ, ਤੁਹਾਨੂੰ ਸਿਰਫ ਇੱਕ ਗਾਈਡ ਕੀਤਾ ਜਾਊਗਾ। ਤੁਸੀਂ ਟਰੀਟਮੈਂਟ ਕਰਵਾਉਣਾ ਨਾ ਕਰਵਾਉਣਾ ਉਹ ਤੁਹਾਡੀ ਆਪਣੀ ਉਹ ਹੈ।
ਡਾਕਟਰ ਸਾਹਿਬ, ਮੈਂ ਇੱਕ ਤੁਹਾਡੀ ਗੱਲ ਕੱਟਣ ਲੱਗਦਾ ਆ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਡਾਕਟਰ ਕਿਸੇ ਹਸਪਤਾਲ ਜਾ ਵੜੋ, ਪਹਿਲਾਂ ਤਾਂ ਉਹ ਟੈਸਟਾਂ 'ਤੇ ਜ਼ੋਰ ਦਿੰਦੇ ਹੈ, ਪਤਾ ਨਹੀਂ ਉਹਨਾਂ ਨੂੰ ਕਮਿਸ਼ਨ ਬਣਦਾ, ਫਿਰ ਕਹਿਣਗੇ ਜੀ ਤੁਹਾਡਾ ਮਾੜਾ, ਆਪਰੇਸ਼ਨ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਹੋਣਾ।
ਹਾਂਜੀ ਹਾਂਜੀ ਹਾਂਜੀ।
ਇੱਕ ਕਾਰਨ ਕੋਈ ਲਾਲਚ ਹੈ ਕਿ ਡਾਕਟਰ ਲੋਕ ਮਰੀਜ਼ਾਂ ਨੂੰ ਗੁੰਮਰਾਹ ਕਰਦੇ ਹੈ।
ਪਤਾ ਜੀ, ਹਰ ਡਾਕਟਰ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ। ਕਿਸੇ ਨੇ ਓਪਰੇਸ਼ਨ ਨਾਲ ਠੀਕ ਕਰਨਾ ਹੁੰਦਾ ਹੈ, ਕਿਸੇ ਨੇ ਥੈਰੇਪੀ, ਅਸੀਂ ਹੁਣ ਥੈਰੇਪੀ ਕਰਕੇ, ਠੀਕ ਹੈ, ਕੋਈ ਇੰਜੈਕਸ਼ਨ ਹੁੰਦੇ ਆ ਸਾਡੇ ਆਪ ਦੇ ਪਰਸਨਲ, ਉਹ ਲਾਉਣੇ ਆ, ਨਾਲ ਮੈਡੀਸਨ ਦਿੰਦੇ ਆ। ਅਸੀਂ 100 'ਚੋਂ 100% ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਮਰੀਜ਼ ਠੀਕ ਹੋਵੇ, ਅਤੇ ਜੇ ਉਹ ਠੀਕ ਨਹੀਂ ਹੁੰਦਾ ਅਸੀਂ ਉਹਨੂੰ ਹੱਥ ਹੀ ਨਹੀਂ ਪਾਉਂਦੇ। ਅਸੀਂ ਇੱਦਾਂ ਕਹਿ ਦਿੰਦੇ ਹਾਂ ਤੁਸੀਂ ਕਿਸੇ ਹੋਰ ਡਾਕਟਰ ਨੂੰ ਦਿਖਾਓ। ਅਸੀਂ ਕਿਸੇ ਦਾ ਵੀ ਫਾਲਤੂ ਗਰੀਬ ਬੰਦੇ ਦਾ ਪੈਸਾ ਨਹੀਂ ਖਰਾਬ ਕਰਵਾਉਂਦੇ, ਅਤੇ ਸਾਡੀ ਕੋਈ ਪਰਚੀ ਫੀਸ ਨਹੀਂ, ਸਾਨੂੰ ਆ ਕੇ ਗੱਲਬਾਤ ਕਰਕੇ ਕੋਈ ਵੀ ਪੇਸ਼ੈਂਟ ਜਾ ਸਕਦਾ।
ਤਾਂ ਜਿਸ ਤਰ੍ਹਾਂ ਤੁਸੀਂ ਫੀਸ ਦੀ ਗੱਲ ਕੀਤੀ ਹੈ, ਡਾਕਟਰ ਦਾ ਬਾਅਦ 'ਚ ਮਿਲਦਾ, ਪਹਿਲਾਂ 200 400 ਦੀ ਪਰਚੀ ਪਹਿਲਾਂ ਕੱਟ ਕੇ ਹੱਥ 'ਚ ਫੜਾ ਦਿੰਦੇ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਅਸੀਂ ਇਸੇ ਕਰਕੇ ਜੀ ਗਰੀਬਾਂ ਵਾਸਤੇ ਇਹ ਚੀਜ਼ ਅਸੀਂ ਰੱਖੀ ਹੈ ਕਲੀਨਿਕ 'ਤੇ। ਹੁਣ ਸਾਡੀ ਕਲੀਨਿਕ ਨੂੰ 9 ਸਾਲ ਹੋ ਗਏ ਇੱਥੇ ਕਰਦੇ ਨੂੰ। ਸਾਡੇ ਕੋਲ ਕੰਮ ਬਹੁਤ ਹੈ, ਸਾਰਾ ਕੁਛ ਹੈਗਾ। ਅਸੀਂ ਥੋੜ੍ਹੀ ਕਮਾਈ ਨਾਲ ਖੁਸ਼ ਰਹਿ ਲੈਂਦੇ ਹਾਂ। ਅਸੀਂ ਜ਼ਿਆਦਾ ਨਹੀਂ ਹੜੱਪੇ ਭਰਦੇ ਲੋਕਾਂ ਵਾਂਗੂ, ਘੱਟ ਘੱਟ ਕਮਾਈ ਨਾਲ ਸਾਡਾ ਸਰੀ ਜਾਂਦਾ ਜੀ।
ਡਾਕਟਰ ਸਾਹਿਬ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕਹਿ ਲਓ ਜਾਂ ਘਰਾਂ ਵਿੱਚ ਆਮ ਹੈ ਵੀ ਘਰ ਵਾਲੀ ਕਹਿੰਦੀ ਰੋਟੀ ਨਾ ਬਣਾਈਏ, ਬਾਹਰੋਂ ਰੋਟੀ ਮੰਗਵਾ ਲਈਏ।
ਬਿਲਕੁਲ ਜੀ। ਹੂੰ।
ਜਿਹੜੇ ਫਾਸਟ ਫੂਡ ਲੋਕ ਖਾਣ 'ਚ ਜ਼ਿਆਦਾ ਹੁੰਦੇ, ਇਹ ਵੀ ਕੋਈ ਬਿਮਾਰੀਆਂ ਦੀ ਉਪਜ ਹੈ?
ਨਹੀਂ, ਇਹਦੇ ਨਾਲ ਬਿਮਾਰੀਆਂ ਬਹੁਤ ਬਣਦੀਆਂ ਜੀ। ਫਾਸਟ ਫੂਡ, ਮਸਾਲੇ, ਮੈਦਾ, ਠੀਕ ਹੈ, ਕੁਛ ਵੀ ਆਪਾਂ ਖਾਂਦੇ ਹਾਂ ਬਾਹਰਲਾ, ਇੱਕ ਤਾਂ ਇਹ ਅਨਹਾਈਜੈਨਿਕ ਹੁੰਦਾ, ਸਾਫ਼ ਸੁਥਰਾ ਨਹੀਂ ਮਿਲਦਾ ਜੀ। ਜਿੰਨਾ ਆਪਾਂ ਘਰੇ ਬਣਾ ਕੇ, ਚਲੋ ਆਪਾਂ ਬਾਹਰ ਦਾ ਕੋਈ ਖਾਂਦੇ ਹਾਂ ਫਾਸਟ ਫੂਡ, ਘਰੇ ਪਕੌੜੇ ਬਣਾ ਲਓ, ਬ੍ਰੈਡ ਬਣਾ ਲਓ, ਟਿੱਕੀ ਬਣਾ ਲਓ, ਆਪਣੇ ਸਾਹਮਣੇ ਤਾਂ ਬਣਦਾ ਹੀ ਆ ਉਹ, ਅਤੇ ਵਿੱਚ ਆਪਾਂ ਕੋਈ ਮੈਦਾ ਯੂਜ਼ ਨਹੀਂ ਕਰਦੇ ਉਹਦੇ 'ਚ, ਠੀਕ ਹੈ। ਚਲੋ ਆਪਾਂ ਘਰੇ ਬਣਾ ਕੇ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਪਰ ਠੀਕ ਰਹਿੰਦਾ। ਜਦੋਂ ਆਪਾਂ ਬਾਹਰਲਾ ਮਸਾਲੇ ਵਾਲਾ ਖਾਂਦੇ ਹਾਂ ਕੁਛ ਵੀ, ਉਹਦੇ ਨਾਲ ਆਪਣੇ ਲੀਵਰ ਫੈਟੀ ਵਗੈਰਾ ਹੁੰਦੀਆਂ ਸ਼ਿਕਾਇਤਾਂ, ਪੇਟ ਖਰਾਬ ਹੁੰਦਾ। ਜਦੋਂ ਪੇਟ ਖਰਾਬ ਹੁੰਦਾ, ਉਹਦੇ ਨਾਲ ਕਾਫੀ ਆਪਣੀ ਵੀਕਨੈਸ ਵੱਧ ਜਾਂਦੀ ਹੈ ਬੋਡੀ ਦੀ। ਉਹਦੇ ਨਾਲ ਹੱਡਾਂ ਪੈਰਾਂ 'ਚ ਦਰਦ ਹੋਣਾ, ਸਿਰ ਦੁਖਣਾ, ਸਰਵਾਈਕਲ, ਠੀਕ ਹੈ, ਸਪਾਈਨ 'ਚ ਦਰਦ, ਗੋਡਿਆਂ 'ਚ, ਲੱਤਾਂ 'ਚ, ਕਿਉਂਕਿ ਵਾਈਵਾਦੀ ਵੀ ਇਹ 'ਚ ਬਹੁਤ ਜ਼ਿਆਦਾ ਹੁੰਦੀ ਹੈ ਜੀ, ਜਿਹਨਾਂ ਯੂਰਿਕ ਐਸਿਡ ਆਪਣਾ ਵੱਧ ਜਾਂਦਾ।
ਡਾਕਟਰ ਸਾਹਿਬ, ਜੇ ਤੁਹਾਡੀਆਂ ਸੇਵਾਵਾਂ ਲੈਣ ਜਾਵੇ, ਤੁਹਾਡਾ ਫੋਨ ਨੰਬਰ, ਐਡਰੈਸ ਕੀ ਹੈ?
ਹਾਂਜੀ ਜੀ, ਆਪਣਾ ਐਡਰੈਸ ਹੈਗਾ ਮੁਲਤਾਨੀਆਂ road, near DD Mittal tower, Kalgidhar Gurdwara, Sadana medical ਦੇ ਬਿਲਕੁਲ ਨਾਲ। ਅਰਸ਼ ਕਲੀਨਿਕ ਨਾਮ 'ਤੇ ਆਪਣਾ ਕਲੀਨਿਕ ਹੈ ਅਤੇ ਆਪਣਾ ਫੋਨ ਨੰਬਰ ਹੈਗਾ 7620490001। ਮੈਂ ਫੇਰ ਇੱਕ ਵਾਰੀ ਦੁਹਰਾਉਣਾ, 7620490001।
ਬਾਹਰੋਂ ਆਉਣ ਵਾਲੇ ਮਰੀਜ਼ਾਂ ਲਈ ਕੋਈ ਸਹੂਲਤ ਜਾਂ ਕੋਈ ਸਮਾਂ ਰੱਖਿਆ ਤੁਸੀਂ?
ਨਹੀਂ ਜੀ, ਆਪਣਾ ਸੁਬਾਹ 9 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਸਾਡੀ ਫੁੱਲ ਡਿਊਟੀ ਹੁੰਦੀ ਹੈ। ਮੈਂ ਹੋ ਗਿਆ ਡਾਕਟਰ ਅਰਸ਼ਦੀਪ ਸਿੰਘ ਅਤੇ ਮੇਰੇ ਫਾਦਰ ਸਾਹਿਬ ਇੱਥੇ ਬਹਿੰਦੇ ਡਾਕਟਰ ਭੁਪਿੰਦਰ ਸਿੰਘ ਜੀ। ਸਾਡੇ ਦੋਵਾਂ 'ਚੋਂ ਇੱਕ ਨਾ ਇੱਕ ਜਾਣਾ ਤਾਂ ਇੱਥੇ ਬੈਠਾ ਹੀ ਹੁੰਦਾ ਜੀ। ਤੁਹਾਨੂੰ ਵਧੀਆ ਤੋਂ ਵਧੀਆ ਗਾਈਡ ਕਰਾਂਗੇ, ਕੋਈ ਅਸੀਂ ਤੁਹਾਡੇ ਤੋਂ ਫੀਸ ਨਹੀਂ ਲੈਣੀ। ਹਾਂ, ਜੇ ਮੈਡੀਸਨ ਵਗੈਰਾ ਦਿੰਦੇ ਹਾਂ ਜਾਂ ਲਿਖਦੇ ਹਾਂ, ਉਹਦੇ ਤੁਹਾਡੇ ਜ਼ਰੂਰ ਪੈਸੇ ਲੱਗਣਗੇ। ਅਸੀਂ ਕੋਈ ਤੁਹਾਨੂੰ ਟੈਸਟ ਦਾ ਨਹੀਂ ਬੋਲਾਂਗੇ, ਜਿੰਨੀ ਸਮਝ ਆਉਂਦੀ ਅਸੀਂ ਤੁਹਾਡੇ ਨਾਲ ਉਨੀ ਗੱਲ ਕਰਾਂਗੇ। ਫਾਲਤੂ ਤੁਹਾਡਾ 1 ਰੁਪਈਆ ਵੀ ਨਾ ਲਵਾਈਏ, ਅਸੀਂ ਇਹੀ ਕੋਸ਼ਿਸ਼ ਕਰਾਂਗੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, 9 ਸਾਲ ਤੋਂ ਤੁਸੀਂ ਇੱਥੇ ਸੇਵਾਵਾਂ ਦੇ ਰਹੇ ਹੋ, ਹੁਣ ਤੱਕ ਕਿੰਨੇ ਕੁ ਮਰੀਜ਼ ਤੁਸੀਂ ਚੈੱਕਅਪ ਕੀਤੇ, ਸੈੱਟ ਕੀਤੇ?
ਬਿਲਕੁਲ ਜੀ। ਅਸੀਂ ਜੀ ਅੱਜ ਤੱਕ ਹਜ਼ਾਰਾਂ ਮਰੀਜ਼ ਹੀ ਸੈੱਟ ਕੀਤੇ ਹੋਣਗੇ ਅਤੇ ਬਹੁਤ ਪੇਸ਼ੈਂਟ ਇਹੋ ਜਿਹੇ ਆਏ ਆ ਕਿ ਜਿਨ੍ਹਾਂ ਨੂੰ ਆਪਰੇਸ਼ਨ ਦੀ ਹੀ ਲੋੜ ਹੈ। ਅਸੀਂ ਉਹਨਾਂ ਨੂੰ ਮਿਸਗਾਈਡ ਕਰਕੇ ਉਹਨਾਂ ਦੇ ਪੈਸੇ ਨਹੀਂ ਲਵਾਉਂਦੇ। ਜੋ ਉਹਨਾਂ ਦਾ ਟਰੀਟਮੈਂਟ ਹੈ, ਅਸੀਂ ਉਹੀ ਚੀਜ਼ ਕਹਿੰਦੇ ਹਾਂ ਕਿ ਜੀ ਤੁਸੀਂ ਵੱਡੇ ਡਾਕਟਰ ਨੂੰ ਦਿਖਾ ਕੇ, ਸਰਜਨ ਨੂੰ, ਤੁਸੀਂ ਆਪਦਾ ਇਸ ਚੀਜ਼ ਦਾ ਆਪਰੇਸ਼ਨ ਕਰਵਾਓ। ਨਹੀਂ ਤਾਂ ਅਸੀਂ ਹਜ਼ਾਰਾਂ ਪੇਸ਼ੈਂਟ ਅੱਜ ਤੱਕ ਸਹੀ ਕਰਤੇ, ਜਿਹਦੇ 'ਚੋਂ ਇੱਕ ਪੇਸ਼ੈਂਟ ਦਾ ਵੀ ਅਸੀਂ ਲਾਂਭਾ ਵਗੈਰਾ ਕੁਛ ਨਹੀਂ ਲਿਆ।
ਡਾਕਟਰ ਸਾਹਿਬ, ਗੱਲ ਕਰੀਏ ਗਰੀਬੀ ਦੀ, ਅੱਜ ਕੱਲ੍ਹ ਸਮਾਜ 'ਚ ਗਰੀਬੀ ਵੀ ਹੈ, ਹਰ ਆਦਮੀ ਆਪਦਾ ਗੁਜ਼ਾਰਾ ਮਸਾਂ ਕਰਦਾ ਹੈ।
ਬਿਲਕੁਲ ਜੀ।
ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਆਦਮੀ ਬਿਮਾਰ ਪੈ ਗਿਆ ਘਰੇ, ਉਹਨਾਂ ਕੋਲ ਪੈਸੇ ਨਹੀਂ। ਕੀ ਇਸ ਤਰ੍ਹਾਂ ਦੇ ਮਰੀਜ਼ਾਂ ਲਈ ਤੁਸੀਂ ਕੋਈ ਇਲਾਜ ਮੁਫਤ ਕਰਦੇ ਜਾਂ ਕੀ ਕੋਈ ਸੇਵਾ ਦਿੰਦੇ?
ਹਾਂਜੀ, ਬਿਲਕੁਲ ਜੀ, ਬਿਲਕੁਲ, ਅਸੀਂ ਇਲਾਜ ਮੁਫਤ ਕਰਦੇ ਹਾਂ। ਸਾਡੇ ਕੋਲ ਪਹੁੰਚੋ, ਸਾਡੇ ਤੋਂ ਜਿੰਨਾ ਹੋ ਸਕਦਾ ਅਸੀਂ ਉਹਨਾਂ ਦਾ ਕਰਦੇ ਹਾਂ, ਠੀਕ ਹੈ। ਇੱਕ ਦੋ ਵਾਰੀ ਚਲੋ ਅਗਲਾ ਅਗਲੀ ਵਾਰੀ ਥੋੜ੍ਹੇ ਮੋਟੇ ਪੈਸੇ ਜੋੜ ਕੇ ਲੈ ਕੇ ਆਉਂਦਾ ਜਦੋਂ ਪਤਾ ਮੈਡੀਸਨ ਦੇ, ਅਤੇ ਅਸੀਂ ਆਪਦਾ ਟਰੀਟਮੈਂਟ, ਕੋਈ ਵੀ ਥੈਰੇਪੀ, ਅਸੀਂ ਜੋ ਆਪਦੀ ਸਰਵਿਸ ਕਰਦੇ ਹਾਂ, ਉਹ ਅਸੀਂ ਬਿਲਕੁਲ ਫ੍ਰੀ ਕਰਾਂਗੇ।
ਤਾਂ ਗੱਲ ਕਰੀਏ, ਅੱਜ ਦੇਸ਼ ਦੀ ਨਵੀਂ ਸਰਕਾਰ ਬਣਨ ਜਾ ਰਹੀ ਹੈ, ਰਿਜ਼ਲਟ ਆਈ ਗਏ, ਜਿਹੜੇ ਜੇਤੂ ਉਮੀਦਵਾਰ ਹੈ MP ਸਾਹਿਬ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਤੁਹਾਨੂੰ ਜਿੱਤਣ ਦਾ ਬਹੁਤ ਬਹੁਤ ਸ਼ੁਭਕਾਮਨਾਵਾਂ। ਬਸ ਸਾਡੇ ਜੋ ਵੀ ਇੱਥੇ ਪੰਜਾਬ ਦੇ ਲੋਕਾਂ ਦੇ ਕੰਮ ਹੈ, ਵੱਧ ਤੋਂ ਵੱਧ ਕਰਾਉਂਦੇ ਰਹੋ। ਭੁੱਖਮਾਰੀ ਸਾਡੇ ਪੰਜਾਬ 'ਚੋਂ ਖਤਮ ਕੀਤੀ ਜਾਵੇ। ਧੰਨਵਾਦ।
Thank you doctor Sahib.
okay.